ਮਦਾਰੀ ਆਇਆ, ਮਦਾਰੀ ਆਇਆ, ਬੱਚਿਆਂ ਗਲੀਆਂ ਵਿੱਚ ਰੌਲਾ ਪਾਇਆ, ਇਕੱਠੇ ਹੋ ਕੇ ਆ ਗਏ ਰੋਡ ਦੇ ਉੱਤੇ। ਉਹ ਮਦਾਰੀ ਨਹੀਂ ਓਏ, ਇਹ ਤਾਂ ਕੋਈ ਖੇਲ ਵਿਖਾਉਣ ਵਾਲਾ ਹੈ। ਮੋਟਰਸਾਈਕਲ ਵਾਲੀ ਰੇਹੜੀ ਉਹਦੇ ਕੋਲ ਸੀ, ਡੈਕ ਸ਼ੈਕ ਉਸਨੇ ਉੱਤੇ ਲਾਇਆ, ਗਾਣੇ ਕਰ ਲਏ ਸ਼ੁਰੂ। ਮਦਾਰੀ ਦੀਆਂ ਦੋ ਬੱਚੀਆਂ, ਇੱਕ ਦੀ ਉਮਰ ਪੰਜ ਤੋਂ ਚਾਰ ਸਾਲ ਹੋਵੇਗੀ ਅਤੇ ਦੂਸਰੀ ਦੀ ਉਮਰ ਨੌ ਤੋਂ ਦਸ ਸਾਲ ਹੋਵੇਗੀ। ਮਿੰਟੋ ਮਿੰਟੀ ਵਾਂਸ ਸੜਕ ਦੇ ਕਿਨਾਰੇ 'ਤੇ ਖੜ੍ਹੇ ਕੀਤੇ। ਥੋੜ੍ਹੀ ਦੂਰੀ ਦੇ ਉੱਤੇ ਖੜ੍ਹੇ ਕਰਕੇ ਉਸਨੇ ਬੱਧੀਆਂ ਰੱਸੀਆਂ ਅਤੇ ਰੱਸੀ ਦੇ ਵਿਚਕਾਰ ਐਨ ਟੈਟ ਕਰਕੇ ਬੱਧੀ ਅਤੇ ਲਾ ਕੇ ਸਪੀਕਰ ਲੱਗਾ ਦੇਣ ਹੋਕਾ। ਕਹਿੰਦਾ, ਇਹ ਲਓ ਬਾਈ, ਇਹ ਦੋ ਅੱਖਾਂ ਦਾ ਧੋਖਾ ਨਹੀਂ, ਹੱਥਾਂ ਦੀ ਸਫਾਈ ਨਹੀਂ, ਇਹ ਖੇਲ ਆ, ਕਲਾਕਾਰੀ ਆ, ਜਾਨ 'ਤੇ ਖੇਡ ਕੇ ਤੁਹਾਡਾ ਮਨੋਰੰਜਨ ਕਰਨਾ ਹੈ। ਬਈ ਕੰਮ ਸਟਾਰਟ ਹੋ ਗਿਆ। ਦੋ ਬੱਚੀਆਂ ਆਪਣਾ ਖੇਲ ਵਿਖਾਉਣ ਲੱਗੀਆਂ। ਰੱਸੀ ਉੱਤੇ ਇੱਕ ਵਾਂਸ ਦੇ ਸਹਾਰੇ, ਜੋ ਉਸਨੇ ਦੋ ਹੱਥਾਂ ਵਿੱਚ ਫੜਿਆ ਸੀ, ਤੁਰਨ ਲੱਗੀ। ਲੋਕਾਂ ਦੇ ਸਾਹ ਸੂਤੇ ਗਏ, ਲੋਕ ਸਾਹ ਰੋਕ ਕੇ ਲੱਗੇ ਵੇਖਣ, ਹੁਣ ਡਿੱਗੀ, ਹੁਣ ਡਿੱਗੀ, ਹੁਣ ਡਿੱਗੀ। ਪਰ ਉਹ ਤਾਂ ਵਿਚਾਰੀ ਐਂ ਇੱਕ ਅੱਖ ਨਾਲ ਵੇਖਦੀ ਸੀ ਦੂਸਰੇ ਵਾਂਸ ਵੱਲ ਅਤੇ ਸਹਿਜੇ ਸਹਿਜੇ ਰੱਸੀ 'ਤੇ ਤੁਰਨ ਲੱਗੀ। ਇੱਕ ਉਸਨੇ ਖੇਲ ਵਿਖਾਇਆ, ਨਾਲ ਹੀ ਉਸਨੇ ਦੂਸਰਾ, ਫਿਰ ਤੀਸਰਾ, ਕਦੀ ਪਰਾਤ 'ਤੇ, ਕਦੀ ਚੱਕੇ 'ਤੇ, ਕਦੀ ਵਿਚਾਰੀ ਗੋਡਿਆਂ ਪਰਨੇ ਹੋ ਕੇ ਲੱਗੀ ਖੇਲ ਵਿਖਾਉਣ। ਲੋਕਾਂ ਦੇ ਹਾਜ਼ਰ ਹੋਏ, ਮਨੋਰੰਜਨ ਕੀਤਾ ਅਤੇ ਲੋਕਾਂ ਨੇ ਆਪਣੀ ਕਮਾਈ ਵਿੱਚੋਂ ਦਸ ਦਸ, ਵੀਹ ਵੀਹ ਰੁਪਏ ਦੇ ਨੋਟ ਵਿਚਾਰੀ ਨੂੰ ਦਿੱਤੇ। ਇਹ ਪ੍ਰੋਗਰਾਮ ਸਹਿਜੇ ਸਹਿਜੇ ਹੋਇਆ ਸੰਪੰਨ। ਇਹ ਗੱਲ ਤਾਂ ਹੈਗੀ, ਕੁੜੀ ਦੀ ਬਹਾਦਰੀ ਅਤੇ ਇਕਾਗਰਤਾ ਦੀਆਂ ਗੱਲਾਂ ਲੱਗੇ ਲੋਕੀ ਕਰਨ। ਇਹ ਕੁੜੀ ਨੇ ਰੱਸੀ ਉੱਤੇ ਚੜ੍ਹ ਕੇ ਲੋਕਾਂ ਦੇ ਸਾਹ ਸੂਤੇ। ਪਰ ਮਦਾਰੀ ਕਹਿਣ ਲੱਗਾ, ਇਹ ਤਾਂ ਸਾਡੀ ਰੋਜ਼ ਦੀ ਗੱਲ ਹੈ, ਪਰ ਭਰਾਵੋ, ਪੈਸਾ ਕਮਾਉਣਾ ਬਹੁਤ ਔਖਾ ਆ। ਇਹ ਕੁੜੀ ਦੀ ਬਹਾਦਰੀ ਅਤੇ ਇਕਾਗਰਤਾ 'ਤੇ ਵਾਰੇ ਵਾਰੇ ਜਾਈਏ।
इतना में हमारा सर्कस का कला समाप्त हो चुका, खत्म हो चुका। तो जय ध्यान कीजिएगा, मासूम बच्ची की कला के ऊपर में दस रुपया, बीस रुपया।